ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੁਰਬਾਣੀ ਦੇ ਵਿੱਚ ਜਿਹੜੇ ਜਈਏ ਆ ਰਹੇ ਨੇ, ਆਪਾਂ ਉਹਨਾਂ ਦੀ ਸੰਥਿਆ ਕਰ ਰਹੇ ਹਾਂ ਤੇ ਪਹਿਲਾਂ ਆਪਾਂ ਦੋ ਭਾਗ ਬਣਾਏ ਸਨ ਤੇ ਉਹਦੇ ਕੱਲੇ ਕੱਲੇ ਅੱਖਰ ਦੇ ਆਪਾਂ ਸੰਥਿਆ ਕੀਤੀ ਸੀ ਕਿ ਜਿੱਥੇ ਐੜੇ ਨੂੰ ਜਈਏ ਨੂੰ ਕੰਨਾ ਆ ਜਾਵੇ, ਉੱਥੇ ਕਿਵੇਂ ਸਿਹਾਰੀ ਬਣ ਕੇ ਕਿਵੇਂ ਉਹਨੇ ਐੜੇ ਕੰਨਾ ਬਣ ਜਾਣਾ ਹੈ, ਜਾਂ ਜਿੱਥੇ ਜਈਏ ਨੂੰ ਔਂਕੜ ਆ ਜਾਵੇ, ਜਈਏ ਨੂੰ ਹੋੜਾ ਆ ਜਾਵੇ, ਉਸ ਦਾ ਉਚਾਰਨ ਕਿਵੇਂ ਕਰਨਾ ਹੈ। ਅੱਜ ਆਪਾਂ ਸੰਗਤ ਜੀ ਸੰਥਿਆ ਕਰਨੀ ਹੈ। ਜਈਆ ਊੜੇ ਔਂਕੜ ਆਉਂਦਾ ਪਾਠ, ਜਈਏ ਹੋੜਾ ਆਉਂਦਾ ਹੈ, ਜਈਏ ਸਿਹਾਰੀ ਆਉਂਦੀ ਹੈ। ਜਦੋਂ ਵੀ ਗੁਰਬਾਣੀ ਪੜ੍ਹਦੇ ਹਾਂ ਆਪਾਂ, ਜਦੋਂ ਇਹ ਸ਼ਬਦ ਆ ਜਾਣ ਕਿਤੇ ਵੀ ਗੁਰਬਾਣੀ ਦੇ ਵਿੱਚ, ਵੈਸੇ ਆਉਂਦੇ ਨੇ ਗੁਰਬਾਣੀ ਵਿੱਚ, ਪਰ ਜੇ ਆਪਾਂ ਜਦੋਂ ਪੜ੍ਹਦੇ ਹਾਂ ਕਿਤੇ ਵਿੱਚ ਆ ਜਾਣ, ਤੁਸੀਂ ਉਦੋਂ ਕੀ ਸੋਚਣਾ ਹੈ, ਕਿਵੇਂ ਇਸ ਦਾ ਉਚਾਰਨ ਕਰਨਾ ਹੈ। ਕਈ ਵਾਰ ਕਿਉਂਕਿ ਆਪਾਂ ਨੂੰ ਇਸ ਦਾ ਉਚਾਰਨ ਭੁੱਲ ਜਾਂਦਾ ਹੈ। ਜਦੋਂ ਵੀ ਗੁਰਬਾਣੀ ਵਿੱਚ ਇਹ ਸ਼ਬਦ ਆਉਂਦਾ ਕੱਕੇ ਕੰਨਾ ਜਈਆ ਊੜੇ ਔਂਕੜ, ਉਦੋਂ ਤੁਸੀਂ ਸਮਝ ਲੈਣਾ ਹੈ ਕਿ ਇਸ ਜਿਹੜਾ ਜਈਆ ਪਾਇਆ ਹੈ, ਜਈਏ ਦੇ ਵਿੱਚੋਂ ਇਹ ਜਈਆ ਮੁਕਤਾ ਹੈ। ਇੱਥੇ ਜਈਆ ਮੁਕਤਾ ਆਇਆ ਹੈ, ਇਹਨੇ ਐੜਾ ਮੁਕਤਾ ਬਣ ਜਾਣਾ ਹੈ। ਪਰ ਐੜਾ ਮੁਕਤਾ ਬਣਨ ਤੋਂ ਪਹਿਲਾਂ ਇੱਥੇ ਈੜੀ ਨੂੰ ਸਿਹਾਰੀ ਪਵੇਗੀ। ਹੁਣ ਤੁਸੀਂ ਇਹ ਵੇਖਣਾ ਕਿ ਜੱਜੇ ਹੋੜਾ, ਇਹ ਜਈਏ ਹੋੜਾ, ਜਈਆ ਊੜੇ ਔਂਕੜ ਪਾਠ ਆ ਰਿਹਾ ਹੈ, ਉਸ ਵਿੱਚ ਪਹਿਲਾਂ ਈੜੀ ਸਿਹਾਰੀ ਪੈਣੀ ਹੈ, ਈੜੀ ਸਿਹਾਰੀ ਪੈਣੀ ਹੈ, ਫਿਰ ਐੜਾ ਮੁਕਤਾ ਬਣ ਜਾਣਾ ਵਿੱਚ ਤੇ ਊੜੇ ਔਂਕੜ ਉਸਨੇ ਬਣ ਜਾਣਾ ਹੈ। ਊੜੇ ਔਂਕੜ ਤੇ ਪਿਆ ਹੀ ਹੁੰਦਾ ਜਦੋਂ ਗੁਰਬਾਣੀ ਦਾ ਉਚਾਰਨ ਕਰਦੇ ਹਾਂ, ਕੱਕੇ ਕੰਨਾ ਜਈਆ ਊੜੇ ਔਂਕੜ। ਹੁਣ ਜਈਏ ਕੰਨਾ, ਜਈਆ ਜਿਹੜਾ ਹੈ ਇੱਥੇ ਐੜਾ ਈੜੀ ਸਿਹਾਰੀ ਪਾ ਕੇ, ਜਈਆ ਈੜੀ ਸਿਹਾਰੀ ਪਾ ਕੇ ਊੜੇ ਔਂਕੜ ਪਿਆ, ਇਸ ਦਾ ਉਚਾਰਨ ਬਣ ਜਾਣਾ ਕੱਕੇ ਕੰਨਾ ਈੜੀ ਸਿਹਾਰੀ ਐੜਾ ਊੜੇ ਔਂਕੜ ਕਾਇਓ, ਕਾਇਓ ਉਚਾਰਨ ਕਰਨਾ। ਜਦੋਂ ਗੁਰਬਾਣੀ ਆਪਾਂ ਪੜ੍ਹਦੇ ਹਾਂ, ਜਦੋਂ ਇਹ ਸ਼ਬਦ ਆ ਗਿਆ, ਤੁਸੀਂ ਉਦੋਂ ਉਚਾਰਨ ਕਰਨਾ, ਵਿੱਚ ਆਪੇ ਜੋੜ ਲਾ ਲੈਣਾ ਕਿ ਕੱਕਾ ਕੱਕੇ ਕੰਨਾ ਹੈ, ਜਈਆ ਊੜੇ ਔਂਕੜ ਹੈ, ਈੜੀ ਸਿਹਾਰੀ ਐੜਾ, ਐੜਾ ਮੁਕਤਾ ਬਣਨਾ ਹੈ ਤੇ ਇੱਥੇ ਵਿੱਚੋਂ ਹੀ ਈੜੀ ਸਿਹਾਰੀ ਪਾਉਣੀ ਹੈ, ਕਾਇਓ ਉਚਾਰਨ ਕਰਨਾ, ਕਾਇਓ।
ਜੱਜਾ ਜਈਏ ਹੋੜਾ, ਕਿਤੇ ਵੀ ਗੁਰਬਾਣੀ ਵਿੱਚ ਇਹ ਪਾਠ ਆਉਂਦਾ ਹੈ, ਇਸ ਦਾ ਉਚਾਰਨ ਕਿਵੇਂ ਕਰਨਾ ਹੈ ਤੁਸੀਂ ਸਮਝ ਲੈਣਾ ਕਿ ਇੱਥੇ ਜਈਏ ਨੂੰ ਹੋੜਾ ਆ ਗਿਆ। ਇੱਥੇ ਹੁਣ ਜਈਏ ਨੂੰ ਹੋੜਾ ਨਾ ਤਾਂ ਊੜੇ ਐੜੇ ਹੋੜਾ ਪੈਂਦਾ ਤੇ ਨਾ ਹੀ ਈੜੀ ਹੋੜਾ ਪੈਂਦਾ। ਇੱਥੇ ਤੁਸੀਂ ਸਮਝ ਲੈਣਾ ਕਿ ਊੜੇ ਹੋੜਾ ਬਣੇਗਾ, ਊੜੇ ਹੋੜਾ ਬਣੇਗਾ, ਊੜੇ ਹੋੜਾ। ਤੇ ਇਹ ਸਮਝ ਲੈਣਾ ਕਿ ਜਿੱਥੋਂ ਊੜੇ ਹੋੜਾ ਬਣ ਰਿਹਾ ਹੈ ਤੇ ਉੱਥੇ ਈੜੀ ਨੂੰ ਸਿਹਾਰੀ ਪਹਿਲਾਂ ਉਚਾਰਨ ਹੋਵੇਗੀ। ਜਿਵੇਂ ਸ਼ਬਦ ਪਾਇਆ ਹੋਇਆ ਹੈ ਜੱਜਾ ਜਈਏ ਹੋੜਾ, ਜੱਜਾ ਜਈਏ ਈੜੀ ਸਿਹਾਰੀ ਊੜੇ ਹੋੜਾ, ਜਯੋ, ਜਯੋ ਪਾਠ ਉਚਾਰਨ ਕਰ। ਇਹ ਸਮਝ ਲੈਣਾ ਕਿ ਜਈਏ ਹੋੜਾ ਆ ਰਿਹਾ, ਇੱਥੇ ਊੜੇ ਹੋੜਾ ਬਣ ਜਾਣਾ ਹੈ, ਪਹਿਲਾਂ ਈੜੀ ਸਿਹਾਰੀ ਪੈਣੀ ਹੈ। ਈੜੀ ਸਿਹਾਰੀ ਪਾ ਕੇ ਹੀ ਅੱਗੇ ਊੜੇ ਨੂੰ ਹੋੜਾ ਬਣਨਾ ਹੈ। ਜਯੋ, ਈੜੀ ਸਿਹਾਰੀ ਊੜੇ ਹੋੜਾ, ਜਯੋ ਪਾਠ ਉਚਾਰਨ ਕਰਨਾ। ਅੱਗੇ ਦੱਦਾ ਜਈਏ ਸਿਹਾਰੀ, ਇਹ ਪਾਠ ਗੁਰਬਾਣੀ ਵਿੱਚ ਅਨੇਕਾਂ ਵਾਰ ਆਉਂਦਾ ਹੈ। ਕਈ ਸੰਗਤਾਂ ਇਸ ਨੂੰ ਪੜ੍ਹ ਜਾਂਦੀਆਂ ਦੈ, ਕਈ ਪੜ੍ਹਦੀਆਂ ਦਾਜ, ਕਈ ਹੋਰ ਤਰੀਕੇ ਦੇ ਨਾਲ ਉਚਾਰਨ ਕਰਦੀ ਹੈ। ਦਾਜ ਪਾਠ ਗੁਰਬਾਣੀ ਵਿੱਚ ਨਹੀਂ ਆਉਂਦਾ। ਜੇ ਦੱਦਾ ਤੇ ਜਈਆ ਪਾਠ ਆਉਂਦਾ ਉਸ ਨੂੰ ਦਾਜ ਉਚਾਰਨ ਨਹੀਂ ਕਰਨਾ, ਉਹ ਦਾਜ ਪਾਠ ਨਹੀਂ ਬਣਦਾ ਤੇ ਨਾ ਹੀ ਦੈ ਪੜ੍ਹਨਾ ਹੈ। ਦੈ ਪਾਠ ਬਣੇਗਾ ਜੇ ਦੱਦਾ ਜਈਆ ਪਾਠ ਹੋਵੇਗਾ। ਦੱਦਾ ਜਈਆ ਦੋਨੇ ਅੱਖਰੇ ਮੁਕਤੇ ਹੋਣਗੇ, ਫਿਰ ਉਸ ਨੂੰ ਦੈ ਪਾਠ ਉਚਾਰਨ ਕਰਨਾ ਹੈ। ਦੈ ਗੁਸਾਈ ਮੀਤਲਾ ਤੋ ਸੰਗ ਹਮਾਰੇ ਬਾਸ ਜੀਉ, ਇਹ ਪੰਕਤੀ ਆਉਂਦੀ, ਉੱਥੇ ਦੱਦਾ ਤੇ ਜਈਆ ਦੋਨੇ ਅੱਖਰ ਮੁਕਤੇ ਨੇ। ਇੱਥੇ ਪਰ ਸਿਹਾਰੀ ਲੱਗੀ ਹੋਈ ਹੈ, ਦੱਦਾ ਜਈਏ ਸਿਹਾਰੀ। ਦੱਦੇ ਨੂੰ ਸਿਹਾਰੀ ਜਿਹੜੀ ਹੈ ਇਹ ਤੁਸੀਂ ਸਮਝ ਲੈਣਾ ਕਿ ਇੱਥੇ ਜਿਹੜੇ ਜਈਏ ਨੂੰ ਸਿਹਾਰੀ ਆਈ ਹੈ, ਦੱਦਾ ਜਈਏ ਸਿਹਾਰੀ, ਉਚਾਰਨ ਕਰਨ ਵਾਸਤੇ ਪਹਿਲਾਂ ਪਿਛਲੇ ਪਾਸੇ, ਹੁਣ ਤੁਸੀਂ ਕਹਿੰਦਾ ਜਈਏ ਦੇ ਵਿੱਚੋਂ ਤਿੰਨ ਅੱਖਰ ਨਿਕਲਦੇ ਨੇ, ਜਈਏ ਦੇ ਵਿੱਚੋਂ ਊੜਾ ਐੜਾ ਈੜੀ। ਹੁਣ ਤੁਸੀਂ ਵੇਖਣਾ ਕਿ ਜਿਹੜੀ ਜਈਏ ਨੂੰ ਸਿਹਾਰੀ ਹੈ, ਸਿਹਾਰੀ ਉਹ ਤਿੰਨ ਅੱਖਰਾਂ ਨੂੰ ਕਿਹਨੂੰ ਪੈਂਦੀ? ਊੜੇ ਨੂੰ ਸਿਹਾਰੀ ਨਹੀਂ ਪੈਂਦੀ, ਐੜੇ ਨੂੰ ਸਿਹਾਰੀ ਨਹੀਂ ਪੈਂਦੀ, ਈੜੀ ਨੂੰ ਸਿਹਾਰੀ ਪੈਂਦੀ ਹੈ। ਉੱਥੇ ਅਖੀਰਲੇ ਪਾਸੇ ਇੱਥੇ ਇਹਨੇ ਈੜੀ ਸਿਹਾਰੀ ਬਣ ਜਾਣਾ, ਪਰ ਉਸ ਤੋਂ ਪਹਿਲਾਂ ਈੜੀ ਨੂੰ ਬਿਹਾਰੀ ਲਾ ਕੇ ਅਖੀਰ ਤੇ ਈੜੀ ਸਿਹਾਰੀ, ਈੜੀ ਬਿਹਾਰੀ ਲਾ ਕੇ ਅਖੀਰ ਤੇ ਈੜੀ ਸਿਹਾਰੀ, ਜਈਏ ਸਿਹਾਰੀ, ਈੜੀ ਸਿਹਾਰੀ, ਕਿਉਂਕਿ ਈੜੀ ਸਿਹਾਰੀ ਜਈਆ, ਇੱਥੇ ਈੜੀ ਦੀ ਸਿਹਾਰੀ ਆਵਾਜ਼ ਉਚਾਰਨ ਹੋਵੇਗੀ, ਉਚਾਰਨ ਬਣੇਗਾ ਦਈਏ, ਦਈਏ ਉਚਾਰਨ ਕਰਨਾ। ਜੇ ਕਿਸੇ ਨੂੰ ਸ਼ੱਕ ਹੋਵੇ, ਸ਼ੰਕਾ ਹੋਵੇ, ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਪਿੰਡਰਾਂ ਵਾਲੇ, ਉਹਨਾਂ ਦੀ ਕਥਾ ਵੀ ਪਈ ਹੈ ਸਾਰੇ YouTube ਤੇ।
ਉੱਥੇ ਵੀ ਤੁਸੀਂ ਉਚਾਰਨ ਕਰ ਸਕਦੇ ਹੋ, ਉਹਨਾਂ ਦਾ ਦਰਪਣ ਉੱਥੇ ਵੀ ਲਿਖਿਆ, ਉੱਥੇ ਵੀ ਤੁਸੀਂ ਦਰਸ਼ਨ ਕਰ ਸਕਦੇ ਹੋ। ਉਚਾਰਨ ਹੈ ਦੱਦਾ ਜਈਏ ਸਿਹਾਰੀ ਦਈਏ, ਦੱਦਾ ਈੜੀ ਬਿਹਾਰੀ ਈੜੀ ਸਿਹਾਰੀ ਦਈਏ ਉਚਾਰਨ ਕਰਨਾ। ਕਿਤੇ ਵੀ ਇਸ ਤਰ੍ਹਾਂ ਦੇ ਇਹ ਸ਼ਬਦ ਗੁਰਬਾਣੀ ਵਿੱਚ ਆ ਜਾਣ। ਸੋ ਸੰਗਤ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।